ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਵਾਗਤ ਤੁਹਾਡਾ ਦੇ ਨਵੇਂ ਵਲੌਗ 'ਚ। ਤੇ ਅੱਜ ਥੋੜਾ ਲੇਟ ਸ਼ੁਰੂ ਕੀਤਾ ਮੈਂ ਸਕੂਲ, ਅੱਜ ਲੇਟ ਹੋ ਗਿਆ, ਸਵੇਰੇ ਲੇਟ ਉੱਠਿਆ ਤੇ ਅਲਾਰਮ ਤੇ ਵੱਜਾ ਸੀ ਪਰ ਥੋੜਾ ਲੇਟ ਉੱਠਿਆ ਮੈਂ ਤੇ ਦਵਾ ਦਾ ਨਹਾ ਨੂੰ ਕੇ ਤਿਆਰ ਸ਼ਿਆਰ ਹੋ ਕੇ ਤੇ ਬੜੀ ਮੁਸ਼ਕਿਲ ਪਹੁੰਚਿਆ ਸਕੂਲ। ਤੇ ਹੁਣ ਸਕੂਲੋਂ ਆ ਗਿਆ ਮੈਂ ਤੇ ਹੁਣ ਮੇਰਾ ਟਾਈਮ ਹੋ ਗਿਆ, ਉੱਥੇ ਕਲਾਸ ਲਾਉਣੀ ਹੈ ਮੈਂ ਯਤੀਮਖਾਨੇ। ਉੱਥੇ ਥੋੜੀ ਜਿਹੀ ਆਪਾਂ ਕਲਿੱਪ ਬਣਾਵਾਂਗੇ ਵੀਡੀਓ ਬੱਚਿਆਂ ਦਾ। ਬਾਕੀ ਚੱਲਦੇ ਅੰਦਰ, ਫਿਰ ਮੈਂ ਤੁਹਾਨੂੰ ਦਿਖਾਉਣਾ। ਲਓ ਜੀ, ਯਤੀਮਖਾਨੇ ਮੈਂ ਆ ਗਿਆ ਤੇ ਉੱਪਰ ਲਾਉਣੀ ਕਲਾਸ ਇੱਧਰ ਤੇ ਗੇਟ ਦੀ ਚਾਬੀ। ਸਾਹਿਬ
ਉਹਦੀ ਕੱਲ ਸ਼ਹੀਦੀ ਦਿਹਾੜਾ।
ਹੈਂ, ਕੱਲ
ਹਾਂ, ਸ਼ਹੀਦ ਊਧਮ ਸਿੰਘ ਦਾ।
ਛੁੱਟੀ ਹੈ ਕੱਲ ਨਾ? ਹਾਂ,
ਗੁਰਦੁਆਰੇ ਜਾਣਾ।
ਉਹਦਾ ਛੁੱਟੀ ਨਹੀਂ ਆ?
ਪਤਾ ਨਹੀਂ।
ਚੱਲ ਤੂੰ ਲਿਆ ਚਾਬੀ, ਲੈ ਗਿਆ। ਲਓ ਜੀ, ਇਹ ਲੌਕ ਖੁੱਲੂਗਾ ਤੇ ਉੱਪਰ ਸਕੂਲ ਆ, ਇੱਥੇ ਲਾਉਣੀ ਆਪਾਂ ਕਲਾਸ। ਗਰਮੀ ਬੜੀ ਹੋਈ ਪਈ। ਉਹਦਾ ਵਾਲੀਬਾਲ ਦੀ ਗਰਾਊਂਡ, ਬਾਸਕਟਬਾਲ ਦੀ ਗਰਾਊਂਡ ਆ। ਵੇਟ ਕਰਦੇ ਆ ਚਾਬੀ ਦੀ, ਬੱਚੇ ਗਏ ਆ ਚਾਬੀ ਲੈਣ। ਤੇ ਇੱਥੇ ਮੇਰੀ ਹੁੰਦੀ ਆ ਪੇਂਟਿੰਗ ਦੀ ਕਲਾਸ ਤੇ ਚਾਰ ਵਜੇ ਤੱਕ ਮੈਂ ਕਲਾਸ ਲਾਉਣੀ ਆ, ਉਸ ਤੋਂ ਬਾਅਦ ਜਾਈਦਾ ਘਰ। ਗਰਾਊਂਡ ਕਿੱਡੀ ਆ, ਸਾਹਮਣੇ ਗੁਰਦੁਆਰਾ ਸਾਹਿਬ। ਡਿਸਕ ਆ ਗਏ ਹੋ? ਚਾਬੀ ਖੋਲੋ ਖੋਲੋ।
ਤੇ ਤੁਹਾਨੂੰ ਪਤਾ ਸਾਰਿਆਂ ਨੇ I card ਪਾਏ ਸੀ ਹਨਾ?
ਕਿਹੜੇ?
I card.
ਕਿਹਨੇ?
ਉਹ ਸਰ ਨੇ ਵੀ ਪਾਏ ਸੀ, ਅਰਜੀਤ ਸਰ ਮਾਸਟਰ ਨੇ।
ਅੱਛਾ, ਮਿਲ ਗਏ ਇੱਥੇ ਵੀ?
ਆਪਾਂ ਨੂੰ ਥੋੜਾ ਮੈਡਮ ਨੂੰ।
ਨਹੀਂ ਨਹੀਂ, ਉਹਨਾਂ ਨੂੰ ਵੀ ਮਿਲਣੇ ਆ, ਬੱਚਿਆਂ ਨੂੰ ਵੀ ਮਿਲਦੇ ਹੁੰਦੇ, ਬੱਚਿਆਂ ਦੇ ਵੀ ਤੇ ਬਣਦੇ ਹੀ ਆ। ਤੁਹਾਡੇ ਨਹੀਂ ਬਣੇ ਹੋਣੇ ਨਾ?
ਬਣ ਗਿਆ।
ਹਾਂ, ਹਾਈ ਕਾਰਡ।
ਹਾਂਜੀ।
ਰੋਮਨ ਆ ਨਾ ਤੇਰਾ ਨਾਂ?
ਹਾਂਜੀ।
ਰੋਮਨ ਦੀ ਡਰਾਇੰਗ ਵਧੀਆ ਵੈ। ਚਲੋ ਜੀ, ਉੱਪਰ ਆ ਗਏ ਆਪਾਂ। ਇਹ ਸਾਹਮਣੇ ਸਕੂਲ ਆਫਿਸ। ਬਾਕੀ
ਬਾਕੀ
ਆਵਾਜ਼ ਮਾਰ ਲੈਣੀ ਸੀ ਇੱਕ ਵਾਰੀ, ਸੁੱਤੇ ਸੱਤੇ ਨਾ ਹੋਣ। ਅੱਧੇ ਇਹਨਾਂ ਦੇ ਐਕਟਿਵਾ ਵੇਖ ਕੇ ਨਹੀਂ ਆਉਣਾ। ਉਹਨੂੰ ਕਿਹਾ ਮੈਂ ਐਕਟਿਵਾ ਤੇ ਆਇਆ, ਮੋਟਰਸਾਈਕਲ ਤੇ ਨਹੀਂ ਆਇਆ। ਠੀਕ ਆ, ਕਿਹਨੂੰ ਭੇਜੀਏ? ਵੇਖ ਲਾ ਜੇ ਕਹਿ ਸਕਦਾ ਤੇ ਹੋ ਆ ਫਿਰ। ਫੇਰ ਨਾ ਕਿ ਮੈਨੂੰ ਗਰਮੀ 'ਚ ਭੇਜ ਦਿੱਤਾ। ਜਾ ਕਹਿ ਹੋ।
ਲਓ ਜੀ, ਇਹ ਹੈ ਜੀ ਸਾਡਾ Art Room। ਆ ਮੈਂ ਪੇਂਟਿੰਗ ਬਣਾਈ ਥ੍ਰੀ ਡੀ ਐਲੀਫੈਂਟ ਵਾਲੀ, ਠੀਕ ਹੈ। ਇਹ ਵੀ ਮੈਂ ਇੱਥੇ ਪੇਂਟ ਕੀਤਾ। ਆ ਉੱਪਰ ਨਾ ਸਨਪ੍ਰੀਤ ਦਾ ਮੁੰਡਾ ਹੈਗਾ ਇੱਥੇ, ਹੈਂ ਟੈਂਥ 'ਚ ਹੀ ਆ ਨਾ? ਹਾਂ, ਟੈਂਥ 'ਚ ਆ, ਉਹਨੇ ਬਣਾਈ ਆ ਵਾਲ ਪੇਂਟਿੰਗ। ਇਹ ਵੀ ਬੱਚਿਆਂ ਨੇ ਕੰਮ ਕੀਤਾ। ਆਹ ਬੱਚੇ ਨੂੰ ਮੈਂ ਡੈਮੋ ਦਿੱਤੀ, ਪੇਂਟਿੰਗ ਬਣਾਈ ਸੀ। ਇੱਕ ਆਹ ਸਟਿਲ ਲਾਈਫ, ਬਾਕੀ ਲਗਭਗ ਬੱਚਿਆਂ ਦਾ ਹੀ ਕੀਤਾ ਕੰਮ। ਆਹ ਦੇਖੋ ਕਿੱਡੀ ਵਧੀਆ ਚੀਜ਼ ਬਣੀ ਹਨਾ। ਗਰਮੀ ਬੜੀ ਹੋਈ ਆ ਨਾ।
ਮੀਂਹ ਵੀ ਬੜਾ ਪਿਆ ਵਾ, ਗਰਮੀ ਵੀ ਗਰਮੀ।
ਕਿੱਥੇ ਪਿਆ ਮੀਂਹ?
ਅੱਛਾ, ਠੰਡਾ ਮੀਂਹ ਪੈਂਦਾ ਪਰ ਪਿਆ ਨਹੀਂ, ਬੱਦਲ ਇੰਨਾ ਹੀ।
ਤੁਸੀਂ ਨਹੀਂ ਪਵਾਉਂਦੇ ਮੀਂਹ? ਮੀਂਹ ਪੈਣ ਨੂੰ ਤਾਂ ਫਿਰਦਾ।
ਮੈਂ ਕੀ ਥੱਲੇ।
ਆਹ ਮੁੰਡਾ ਬੜਾ ਗੁੱਸੇ 'ਚ ਰਹਿੰਦਾ ਮੇਰੇ ਨਾਲ। ਤੂੰ ਮੇਰੇ ਨਾਲ ਗੁੱਸੇ 'ਚ ਬੋਲਦਾ ਯਾਰ, ਹੈਂ? ਤੂੰ ਮੇਰੇ ਨਾਲ ਕਦੋਂ ਗੁੱਸੇ ਰਹਿੰਦਾ?
ਮੈਂ
ਆਹ
ਮੈਂ ਤਾਂ ਬੇੜੀ ਬਣਾਈ।
ਬੇੜੀ ਬਣਾਈ ਕਿੱਥੇ ਆ? ਲਓ ਜੀ, ਬੇੜੀ ਬਣਾਈ ਇਹਨੇ।
ਕਿਵੇਂ?
ਤੁਸੀਂ ਕੀ ਕੀਤਾ ਇਹ ਕੰਮ?
ਮੈਂ ਮੈਂ ਕਰਨਾ ਚੱਲਿਆ।
ਹਾਂ ਵੀ ਆ ਗਿਆ।
ਹਾਂਜੀ।
ਅਜੇਪਾਲ,
ਸਾਜੀ।
ਤੇਰੀ ਕਲਾਸ ਕਿਹੜੀ ਆ? Fourth class.
ਉਹ ਉਸਤਾਦ ਜੀ ਕਿੰਨਾ ਪਸੀਨਾ।
ਸਾਜੀ ਵੇਲਾ ਇਦਾਂ ਪਸੀਨੇ ਨਾਲ ਭਿੱਜਦੇ ਆ।
ਉਸਤਾਦ ਜੀ, ਆਪਾਂ ਨੂੰ ਕੋਈ ਦੇ ਦੋ।
ਹਾਏ ਹਾਏ ਹਾਏ, ਬਹੁਤ ਗਰਮੀ ਆ ਨਾ, ਅੱਤ ਹੋਈ ਪਈ ਆ।
ਉਸਤਾਦ ਜੀ ਨੂੰ ਕਲਰ ਦੇ ਆਪਾਂ ਬਣਾਉਣਾ। ਉਸਤਾਦ ਜੀ, ਐਸੀ ਲੱਗਣੇ।
ਕਿਹੜਾ ਉਹ ਉੱਪਰ ਬਣਾਉਣਾ? ਨਹੀਂ ਨਹੀਂ, ਉੱਤੇ ਬਣਾਉਣਾ ਕਿ ਡਰਾਇੰਗ ਤੇ ਬਣਾਉਣਾ?
ਡਰਾਇੰਗ।
ਕੋਈ ਗੱਲ ਨਹੀਂ, ਬਣਾ ਲਾ, ਲਿਆ ਡਰਾਇੰਗ, ਕਲਰ ਕੱਢ ਲਾ ਉੱਚੋਂ। ਕਿਹੜੇ ਚਾਹੀਦੇ ਆ ਪੋਸਟਰ?
ਕਲਰ ਡਰਾਇੰਗ।
ਨਹੀਂ ਨਹੀਂ, ਉਹ ਉਹ ਵਾਲੇ ਕਿ ਚਾਹੀਦੇ ਜਿੱਦਾਂ ਦੇ ਉਹ? ਨਹੀਂ, ਫਿਰ ਦੂਜੇ ਦੂਜੇ ਕਰ ਲਾ, ਆਇਲ ਪੇਸਟਲ ਨਾਲ ਕਰ ਲਾ। ਔਰ ਔਰ ਦੇ ਨਾਲ ਡਰਾਇੰਗ ਕੱਢ ਕੇ।
ਪਾਣੀ ਦਾ ਸਕੈਚ ਚੁੱਕ ਲੈ ਮੈਨੂੰ।
ਇੱਧਰ ਆਇਓ, ਬਾਕੀ ਇੱਧਰ ਆਇਓ। ਉਹ ਕੱਢ ਕੇ ਲਿਆ ਤੂੰ ਇੱਥੇ ਬਾਹਰ ਲਿਆ ਕੱਢ ਕੇ ਸਾਰੀਆਂ। ਸਾਰੀਆਂ ਨਹੀਂ, ਥੋੜੀਆਂ ਜਿਹੀਆਂ ਕੱਢ ਲਿਆ।
ਅੱਧਾ ਅੱਧਾ ਸਕੈਚ ਹੋਇਆ ਵਾ ਤੇ ਇਹਦੇ ਤੋਂ ਪੈਨਸਲ ਕਰ ਸਕਦਾ ਹੁਣ।
ਹੂੰ। ਸਕੈਚ ਕਿੱਥੇ ਬਾਕੀ?
ਰੱਖਿਆ।
ਰੰਗ ਉਹ ਕਰ ਲਾ ਫਿਰ, ਸਕੈਚ ਕਰ ਲਾ।
ਆੜਾ ਇੱਕ ਡੰਗੀ ਪਾ ਗਈ ਹੂੰ।
ਹਾਂ, ਸਕੈਚ ਕਰ ਲਾ, ਲਿਆ ਇਧਰ।
ਹਾਂ, ਕਿੱਥੇ ਪਾਣੀ
ਲਿਆਓ ਲਿਆਓ ਲਿਆਓ। ਹੈਂ, ਉਹ ਸਾਰੀਆਂ ਇੱਕੋ ਜਿਹੀਆਂ ਹੀ ਆ। ਤੁਹਾਨੂੰ ਇਹ ਬੜਾ ਹੁੰਦਾ ਮੈਨੂੰ ਆਹ ਚਾਹੀਦੀ, ਉਹ ਚਾਹੀਦੀ ਆ। ਕਿਹੜੀ ਚਾਹੀਦੀ ਦੱਸ? ਆਹ ਜਿਹੜੀ ਲਓ,
ਆ ਗਏ।
ਲੈ ਲਓ
ਪਰ ਨਾਲ ਲੈ ਲਓ ਆਪਣੀ ਆਪਣੀ ਡਰਾਇੰਗ ਤੇ।
ਸਾਰੇ। ਜਿਹਨਾਂ ਕੋਲ ਹੈਗੀ ਉਹ ਨਾ ਨਾ ਲਓ, ਜਿਹਨਾਂ ਕੋਲ ਨਹੀਂ ਹੈਗੀ ਉਹ ਲੈ ਲਓ।
ਤਾਜੀ ਨੂੰ ਕਰੋ ਆਪਣੀ ਆਪਣੀ ਡਰਾਇੰਗ ਦੇ ਨਾਲ ਲੈ ਲਓ।
ਡਰਾਇੰਗ ਦੇ ਉੱਤੇ ਨਾਮ ਲਿਖ ਲਓ। ਪੈਨਸਲ ਸ਼ੇਡਿੰਗ ਕਰਨੀ ਕਿ ਕਲਰ ਕਰਨੇ ਆ?
ਪੈਨਸਲ
ਹਾਂ, ਫਿਰ ਵਧੀਆ ਕਰਨੀ ਆ ਮਤਲਬ, ਠੀਕ ਆ।
ਕਹਿ ਜਿੰਨਾ ਕੋ ਹੈਗੇ ਆ ਉਹ ਨਹੀਂ ਲਵੋਗੇ।
ਲਾਈਨ ਨਹੀਂ ਹੋਣੀ ਚਾਹੀਦੀ ਵਿੱਚ। ਪਤਾ ਨਾ ਕਿੱਦਾਂ ਕਰਨੀ ਕਿ ਦੱਸਾਂ?
ਸਾਡੇ ਕੋਲ ਨਹੀਂ ਹੈਗਾ।
ਇੱਕ ਵਾਰੀ ਦੱਸਦਾ।
ਜੀ ਨੇ ਕਿਹਾ ਸੀ ਕਿ ਤੁਹਾਨੂੰ ਨਹੀਂ ਲੈਣੀ।
ਚੱਲ ਲਿਆਓ ਲਿਆਓ, ਡਰਾਇੰਗ ਲੈ ਕੇ ਆਓ।
ਉਸਤਾਦ ਜੀ, ਏਦਾਂ ਕਰ ਲਾਂਗੇ।
ਆ ਕੇ ਜਾਣਾ ਜੇ ਕਿ ਉਹ ਆਏ ਹੋ?
ਉਹ ਉਸਤਾਦ ਜੀ ਨੇ ਉਹਨਾਂ ਉਹਨਾਂ ਕੋਲ ਜਾਣਾ ਉਸਤਾਦ ਜੀ ਨੇ।
ਕਰ ਲਓ ਇੱਕ ਵਾਰੀ।
ਲਾਗੇ ਚੱਲ ਜਾ ਭਰਾ ਤੋਂ।
ਆਦਾ ਤੂੰ ਹੀ ਆਇਆ। ਸ਼ੇਡਿੰਗ ਦੀ ਜਿੰਨੀ ਪ੍ਰੈਕਟਿਸ ਕਰੋਗੇ ਉਨਾ ਹੀ ਤੁਹਾਡਾ ਹੱਥ ਸਾਫ਼ ਹੋਣਾ, ਠੀਕ ਹੈ? ਪੈਨਸਲ ਸ਼ੇਡਿੰਗ ਜਿੰਨੀ ਸ਼ੇਡਿੰਗ ਦੀ ਪ੍ਰੈਕਟਿਸ ਕਰੋ, ਬਸ ਇਹਨੂੰ। ਹਾਂ, ਇਹ ਚੀਜ਼ ਦੀ ਵੀ ਪ੍ਰੈਕਟਿਸ ਕਰੀ। ਹਾਂ, ਆਹ ਬਹੁਤ ਸੋਹਣੀ ਕੀਤੀ ਆ। ਕੀ ਨਾਮ?
ਜੁਗਰਾਜ।
ਯੁਵਰਾਜ। ਹੁਣ ਇਹਦੇ ਵਿੱਚ ਲਾਈਟ ਡਾਰਕ ਸ਼ੇਡ ਦੀ ਥੋੜਾ ਕੰਬੀਨੇਸ਼ਨ ਜਿਹਾ ਬਣਾ।
ਸਹੀ ਸੀ।
ਇੱਕ ਪਾਸੇ ਇੱਕ ਸਾਈਡ ਡਾਰਕ ਰਵੇ, ਇੱਕ ਲਾਈਟ ਰਵੇ, ਠੀਕ ਹੈ? ਇਹ ਚੀਜ਼ ਦਾ ਧਿਆਨ ਰੱਖਣਾ ਵਾ। ਆ ਜਿਵੇਂ ਆ ਥੱਲੇ ਬਾਂਹ ਦੇ ਥੱਲੇ ਥੱਲੇ ਡਾਰਕ ਸ਼ੇਡ ਆਵੇ, ਠੀਕ ਹੈ?
ਸਹੀ ਸੀ।
ਆ ਇਧਰੋਂ ਲਾਈਟ ਰੱਖ ਕੇ ਇਧਰੋਂ ਸਾਈਡ ਤੇ ਡਾਰਕ ਆ ਜੇ। ਇਧਰੋਂ ਹੱਥ ਦੀ ਹਨਾ, ਆਹ ਲੱਤ ਦੇ ਥੱਲੇ ਇਹਦੇ ਆਹ ਚੀਜ਼ ਤੇ। ਮੈਂ ਤੁਹਾਨੂੰ ਦੱਸਦਾ ਜਾਂ, ਠੀਕ ਹੈ? ਦੋ ਮਿੰਟ ਵੇਟ।
ਸਹੀ ਆ। ਆਪਣਾ।
ਠੀਕ ਆ, ਕਾਫੀ ਬੈਟਰ ਆ। ਆ ਡੱਬ ਡੱਬ ਜੇ ਨਹੀਂ ਵਿੱਚ ਨਜ਼ਰ ਆਉਣੀ ਚਾਹੀਦੀ ਜ਼ਿਆਦਾ, ਠੀਕ ਹੈ? ਉਹ ਤਾਂ ਸੋਹਣੀ ਆ, ਬਹੁਤ ਵਧੀਆ। ਤੂੰ ਦਿਖਾ ਬਈ ਰਣਜੀਤ, ਦਿਖਾਈ।
ਹਾਂ, ਆਹ ਵਧੀਆ ਕੀਤੀ ਨੇ ਸ਼ੇਡਿੰਗ, ਉੱਪਰੋਂ ਜਿਵੇਂ ਡਾਰਕ ਦਿਖਾਤੀ ਆ ਨਾ। ਹਾਂ, ਵਧੀਆ। ਚਲੋ, ਆ ਲੱਗੇ ਆ ਜੀ ਯਤੀਮਖਾਨੇ ਦੇ ਬੱਚੇ ਆਪਣੇ, ਸਾਰੇ ਪੇਂਟਿੰਗ ਸਿੱਖਦੇ ਆ, ਵਧੀਆ ਕੰਮ ਕਰਦੇ ਆ ਬੱਚੇ। ਆ ਬੱਚੇ ਵੇਖ ਲਓ ਕਿੰਨੇ ਆ, ਵੀਹ ਬੱਚੇ ਆ ਤੇ ਆਏ ਕਿੰਨੇ ਆ? ਦੋ, ਚਾਰ, ਛੇ, ਸੱਤ, ਅੱਠ, ਨੌ, ਨੌ ਜਣੇ ਅਟੈਂਡੈਂਸ ਲੱਗੀ ਆ, ਪਰ ਆਏ ਤੇ ਜ਼ਿਆਦਾ ਜਣੇ ਆ। ਦੋ, ਚਾਰ, ਛੇ, ਦੋ, ਅੱਠ, ਦੋ, ਦਸ, ਦੋ, ਬਾਰਾਂ, ਇੱਕ ਤੇਰਾਂ।
ਨਹੀਂ ਲੱਗੀ।
ਆਹੋ, ਦੋ ਜਣੇ ਲੱਗੀ ਨਹੀਂ ਅਟੈਂਡੈਂਸ। ਡੇਲੀ ਆਓਗੇ ਬੇਟਾ, ਮੈਂ ਫੇਰ ਅਟੈਂਡੈਂਸ ਲਾਉਣੀ, ਠੀਕ ਹੈ?
ਲੱਗੀ ਜੀ।
ਜੇ ਆਓਗੇ ਤਾਂ ਫੇਰ ਅਟੈਂਡੈਂਸ ਲਾਉਣੀ ਹੈ। ਤੁਸੀਂ ਕੀ ਕਰਦੇ, ਇੱਕ ਦੋ ਦਿਨ ਆਉਂਦੇ ਹੋ ਮੁੜ ਕੇ ਔਰ ਡਰਾਇੰਗ ਲੈ ਕੇ ਭੱਜ ਜਾਂਦੇ, ਮੁੜ ਕੇ ਵੜਦੇ ਨਹੀਂ। ਇੱਥੇ ਕਈ ਹੈਗੇ ਆ। ਤੂੰ ਅੱਜ ਹੀ ਆ?
ਨਹੀਂ ਆਈ।
ਕਿੱਦਣ? ਜਿੱਦਾਂ ਮੈਂ ਵਾਪਸ ਭੇਜਿਆ ਸੀ, ਮੈਂ ਕਿਹਾ ਸੀ ਜਦੋਂ ਕੋਈ ਬੱਚਾ ਜਾਊਗਾ ਤੇ ਫੇਰ ਤੈਨੂੰ ਰੱਖ ਲਾਂਗੇ। ਹੋਈ ਨਾ? ਮੋਟਰਸਾਈਕਲ ਤੇ ਆਇਆ, ਉਹ ਤਾਂ ਕੋਈ ਵੀ ਬਹਿ ਜਾਂਦਾ ਉੱਥੋਂ।
ਨਹੀਂ ਸਾਜੀ, ਜਿੱਦਾਂ ਜਿੱਦਾਂ ਉੱਥੇ ਬੈਠਾ ਆ, ਜਿੱਦਣ ਤੁਸੀਂ ਕਿਹਾ ਸੀ ਇੱਕ ਸੀ ਹਾਂ ਸਕਦਾ, ਉਦਣ ਆਇਆ ਸੀ।
ਹਾਂ ਹਾਂ, ਅੱਛਾ, ਓਕੇ, ਠੀਕ ਹੈ, ਠੀਕ ਹੈ, ਕੋਈ ਨਹੀਂ, ਤੇਰਾ ਨਾਂ ਲਿਖ ਲਿਆ ਵਾ। ਇੱਕ ਕਮੀ ਆ ਨਾ,
ਨਹੀਂ, ਲਵਪ੍ਰੀਤ।
ਮੇਰਾ ਲਾਪਰੀ।
ਲਾਭਪਰੀ ਦੇ ਦਾ ਵਾ, ਲੈ ਹੁਣੇ ਲੈ ਲੈਣਾ, ਲਿਖ ਲੈਣੇ ਆ ਹੁਣ ਇੱਕ ਤਰੀਕ ਤੇ ਲਿਖਾਂਗੇ ਅਗਲੇ ਮਹੀਨੇ ਦੀ, ਠੀਕ ਹੈ, ਪਰਸੋਂ।
ਇਹ
ਹਾਂ, ਆਵੇ ਸਮਝ ਆ ਗਈ ਤੈਨੂੰ ਹਨਾ? ਆਹੋ, ਕਿਆ ਬਾਤ ਆ। ਆਹ ਚੀਜ਼, ਆਹ ਚੀਜ਼ ਮੈਂ ਚਾਹੁੰਦਾ, ਆਹ ਦਿਖਾ ਇਹਨਾਂ ਨੂੰ ਸਾਰਿਆਂ ਨੂੰ। ਆਹ ਦੇਖੋ, ਠੀਕ ਹੈ, ਸ਼ੇਡਿੰਗ ਦਾ ਢੰਗ ਆ ਇਹ ਮੁੰਡੇ ਦੀ ਸ਼ੇਡਿੰਗ ਬਹੁਤ ਸੋਹਣੀ ਆ, ਇਹਦਾ ਕੰਮ ਵਧੀਆ, ਅੱਗੇ ਤੱਕ ਜਾਊਗਾ ਇਹ।
ਸਾਡੇ ਕੋਲ ਘੋੜਾ ਬਣਾਇਆ।
ਸ਼ਾਬਾਸ਼। ਨਾਂ ਕੀ ਤੇਰਾ?
ਯੁਵਰਾਜ।
ਯੁਵਰਾਜ, ਵਾਹ।
ਔਰ ਐਵੇਂ
ਸਾਜੀ।
ਇੱਕ ਕ੍ਰਿਕਟ ਛਾਇਆ ਪਿਆ ਮੁੰਡਾ ਤੇ ਇੱਕ ਇੱਕ ਕ੍ਰਿਕਟ ਦਾ ਯੁਵਰਾਜ ਛਾ ਗਿਆ ਤੇ ਇੱਕ ਇਹ ਛਾਊਗਾ ਹੁਣ ਮੈਨੂੰ ਲੱਗਦਾ, ਹਨਾ?
ਸਾਜੀ।
ਹਾਂਜੀ।
ਗਾਜਰ ਮੰਡੀ ਸੈਟਿੰਗ ਵੇਖੋ ਕਿੰਨੀ ਸੋਹਣੀ ਹੈ।
ਹਰਮਨ ਕੌਣ ਆ?
ਉਹ ਵੇਖੋ ਸਾਹਮਣੇ ਬੈਠਾ।
ਵੜਦਾ ਵੁੜਦਾ ਹੈ ਨਹੀਂ, ਆਉਂਦਾ ਹੈ ਨਹੀਂ ਹੈ। ਇਹ ਸਨਪ੍ਰੀਤ ਕਰਕੇ ਆਉਣ ਲੱਗਾ, ਇਹ ਕਿੱਥੇ ਵੜਦਾ ਇਹ?
ਸਾਜੀ ਘੋੜਾ ਬਣਾਇਆ।
ਐਰੇ ਦੇ ਸਾਜੀ ਆ ਜਾ ਫਿਰ।
ਅੱਛਾ, ਹਾਂ, ਡਰਾਇੰਗ ਵਧੀਆ ਕੀਤੀ ਆ, ਠੀਕ ਹੈ। ਪਿਛਲੀਆਂ ਲੱਤਾਂ ਥੋੜ੍ਹੀ ਜਿਹੀ ਮੋਟੀ ਹੋ ਗਈ ਆ ਸਾਡੀ। ਠੀਕ ਹੈ, ਸੋਹਣੀ ਆ। ਰੋਮਨ
ਹੱਥ ਮੂੰਹ ਕਰ ਲਾ, ਹੱਥ ਦੇ।
ਆ ਵੇਖ ਲਓ, ਕੰਪਲੀਟ ਕਰਤਾ ਇਹ। ਇਸ ਤਰ੍ਹਾਂ ਕਰਨੀ ਸ਼ੇਡਿੰਗ।
ਹੱਥ ਆਉਂਦੇ ਤੇ ਵੇਖੋ।
ਆਹ ਡਾਰਕ ਸ਼ੇਡ ਆ ਗਈ ਨਾ ਇੱਕ ਪਾਸੇ, ਇੱਕ ਪਾਸੇ ਲਾਈਟ। ਇਹਨੇ ਹੋਰ ਸਫਾਈ ਦੇ ਵਿੱਚ ਕੰਮ ਕਰਨਾ, ਠੀਕ ਹੈ। ਦਿਖਾ, ਹਾਂ, ਕਿੱਡਾ ਸੋਹਣਾ ਲੱਗਦਾ ਹੁਣ।
ਸਰ ਦੇ।
ਉਹ 'ਚ ਸ਼ੇਡਿੰਗ ਨਹੀਂ ਹੈਗੀ ਸਗੋਂ, ਇਹ 'ਚ ਸ਼ੇਡਿੰਗ ਆ। ਹਾਂਜੀ, ਹੁਣ ਦੱਸੋ।
ਹੂੰ
ਰਣਜੀਤ ਵੀ ਥਾ। ਰਣਜੀਤ।
ਸ਼ੇਡਿੰਗ ਥੋੜੀ ਜਿਹੀ ਡਾਰਕ ਕਰ, ਜ਼ਿਆਦਾ ਲਾਈਟ ਹੋ ਗਈ ਹੈ। ਠੀਕ ਹੈ, ਸੋਹਣੀ ਹੋ ਰਹੀ ਹੈ।
ਰਣਜੀਤ ਦਾ ਮੁੰਡੇ ਦਿਖਾਈ।
ਚਲੋ ਠੀਕ ਹੈ ਜੀ, ਚਾਰ ਵੱਜ ਗਏ ਆ, ਚੱਲੀਏ ਹੁਣ, ਟਾਈਮ ਹੋ ਗਿਆ। ਚਲੋ ਵੀ ਚੱਕੋ ਸਮਾਨ ਹੁਣ, ਰੱਖੋ ਸਾਰੇ ਇੱਧਰ ਆ ਦੋ ਸਾਰੇ।
ਕਿੰਨੀ ਗੰਦੀ ਵੇਖੋ ਕਰਨ ਦਾ ਹੈ ਉਸਤਾਦ ਜੀ।
ਐ ਡਰਾ ਇਹਦੇ ਵਿੱਚ ਸਾਰਾ ਸਮਾਨ ਰੱਖ।
ਉਸਤਾਦ ਜੀ ਨੂੰ ਤੇ ਵੱਲ ਵੇਖੋ।
ਠੀਕ,
ਹਾਂਜੀ।
ਕਿੰਨੀ ਗੰਦੀ ਕਰਦਾ ਹੈ।
ਬਾਹਰ ਕੱਢ ਦੂੰ।
ਸਾਜੇ ਪਰ ਰਣਜੀਤ ਵਾਲੀ ਤੇ ਕਵਰ ਕਰਨਾ।
ਠੀਕ ਹੈ,
ਜਾਈਏ ਸਰ ਜੀ।
ਓਕੇ,
ਕਲਾਸ ਜਾਣਾ ਹੈ।
ਰੁਕ ਜਾ, ਇਹ ਜਾਣਾ ਨਹੀਂ ਕਿਸੇ ਨੇ ਅਜੇ। ਆ ਰੱਖੋ ਡਰਾਇੰਗ ਬੇਟਾ, ਰੱਖੋ।
ਦੂਜੀ ਕਲਾਸ ਕਲਾਸ 'ਚ ਜਾਣਾ ਹੈ।
ਚਲੋ ਠੀਕ ਹੈ, ਮਿਲਦੇ ਹਾਂ, ਘਰ ਚੱਲੇ।